ਇਸ ਵੀਡੀਓ ਦੇ ਵਿੱਚ ਆਪਾਂ ਜੀਨਤ ਆਪਾ ਕਹਾਣੀ ਦਾ ਸਾਰ ਪੜਾਂਗੇ। ਜੀਨਤ ਆਪਾ ਕਹਾਣੀ ਕਰਤਾਰ ਸਿੰਘ ਦੁੱਗਲ ਦੀ ਲਿਖੀ ਹੋਈ ਹੈ। ਕਹਾਣੀ ਦਾ ਸਾਰ ਪੜ੍ਹਨ ਤੋਂ ਪਹਿਲਾਂ ਆਪਾਂ ਕਹਾਣੀਕਾਰ ਬਾਰੇ ਜਾਣਾਂਗੇ। ਕਰਤਾਰ ਸਿੰਘ ਦੁੱਗਲ ਦਾ ਜਨਮ ਇੱਕ ਮਾਰਚ ਉੱਨੀ ਸੌ ਸਤਾਰਾਂ ਈਸਵੀ ਨੂੰ ਰਾਵਲਪਿੰਡੀ, ਪਾਕਿਸਤਾਨ ਦੇ ਵਿੱਚ ਹੋਇਆ। ਕਰਤਾਰ ਸਿੰਘ ਦੁੱਗਲ ਦਾ ਦੇਹਾਂਤ ਛੱਬੀ ਜਨਵਰੀ ਦੋ ਹਜ਼ਾਰ ਬਾਰਾਂ ਈਸਵੀ ਨੂੰ ਪੰਜਾਬ ਦੇ ਵਿੱਚ ਹੋਇਆ। ਕਰਤਾਰ ਸਿੰਘ ਦੁੱਗਲ ਨੂੰ ਉੱਨੀ ਸੌ ਅਠਾਸੀ ਈਸਵੀ ਨੂੰ ਪਦਮ ਭੂਸ਼ਣ ਅਤੇ ਦੋ ਹਜ਼ਾਰ ਸੱਤ ਈਸਵੀ ਨੂੰ ਸਾਹਿਤ ਅਕਾਦਮੀ ਅਵਾਰਡ ਨਾਲ ਪੁਰਸਕਾਰਿਤ ਕੀਤਾ ਗਿਆ। ਕਰਤਾਰ ਸਿੰਘ ਦੁੱਗਲ ਨੇ ਤੇਰੇ ਭਾਣੇ, ਕਬੂ ਨਾ ਛਾਡੇ ਖੇਤ, ਸਿਫਤ ਸਲਾਹ ਆਦਿ ਪੁਸਤਕਾਂ ਵੀ ਲਿਖੀਆਂ। ਜੀਨਤ ਆਪਾ ਕਹਾਣੀ ਦਾ ਸਾਰ। ਜੀਨਤ ਆਪਾ ਇੱਕ ਬਹੁਤ ਹੀ ਸੁੰਦਰ ਕੁੜੀ ਸੀ। ਇਸ ਤਰ੍ਹਾਂ ਜਾਪਦਾ ਸੀ ਕਿ ਜਿਵੇਂ ਉਹ ਅਸਮਾਨੋਂ ਲੱਥੀ ਪਰੀ ਹੋਵੇ। ਖਿੜਖਿੜ ਹੱਸਦੀ ਉਹ ਸਾਰੇ ਮੁਹੱਲੇ ਦੇ ਘਰਾਂ ਵਿੱਚ ਖੁਸ਼ੀਆਂ ਖਿਲਾਰਦੀ ਸੀ। ਲੋਕ ਉਸ ਨੂੰ ਬਹੁਤ ਪਿਆਰ ਕਰਦੇ ਸਨ ਤੇ ਆਪਣੇ ਘਰਾਂ ਤੋਂ ਉਸ ਦੇ ਖਾਣ ਲਈ ਉਸ ਦੇ ਮਨ ਭਾਉਂਦੀਆਂ ਚੀਜ਼ਾਂ, ਖੱਟੇ ਮਿੱਠੇ ਬੇਰ, ਸੱਤੂ ਤੇ ਬੋਲੀ ਆਦਿ ਭੇਜਦੇ ਰਹਿੰਦੇ। ਜੀਨਤ ਦਾ ਪਿਓ ਨੰਬਰਦਾਰ ਸੀ। ਉਸ ਦੀ ਹਵੇਲੀ ਨੂੰ ਲੋਕਾਂ ਨੇ ਜੀਨਤ ਦੀ ਹਵੇਲੀ ਸੱਦਣਾ ਸ਼ੁਰੂ ਕਰ ਦਿੱਤਾ। ਲੋਕ ਉਸ ਨੂੰ ਹਵੇਲੀ ਵਿੱਚ ਸੱਦਦੇ ਤੇ ਉੱਥੇ ਉਹ ਮਿੱਠੇ ਗੀਤ ਗਾ ਕੇ ਤੇ ਹੱਸ ਕੇ ਲੋਕਾਂ ਨੂੰ ਖੁਸ਼ ਕਰਦੀ। ਜੀਨਤ ਵੱਡੀ ਹੋ ਚੁੱਕੀ ਸੀ ਤੇ ਉਸ ਦੇ ਪਿਓ ਨੇ ਉਸ ਦਾ ਵਿਆਹ ਕਰ ਦਿੱਤਾ। ਮੁੰਡਾ ਕੋਈ ਦਾਦੇ ਪੋਤਰਾ ਸੀ। ਇਸ ਬਾਰੇ ਸੁਣ ਕੇ ਜੀਨਤ ਦੀਆਂ ਸਾਰੀਆਂ ਖੁਸ਼ੀਆਂ ਉੱਡ-ਪੁੱਡ ਗਈਆਂ। ਉਸ ਦਾ ਹਾਸਾ ਤੇ ਅੱਖਾਂ ਦੀ ਰੌਣਕ ਖਤਮ ਹੋ ਗਈ। ਮੂੰਹ ਸਿਰ ਲਪੇਟ ਕੇ ਉਹ ਬਾਬਲ ਦੀ ਹਵੇਲੀ ਵਿੱਚੋਂ ਚਲੀ ਗਈ। ਕਹਾਣੀਕਾਰ ਦੱਸਦਾ ਹੈ ਕਿ ਜੀਨਤ ਇੱਕ ਮਿਸਾਲੀ ਭੈਣ ਸੀ। ਉਹ ਆਪਣੇ ਵੀਰ ਦੀ ਖੁਸ਼ੀ ਲਈ ਆਪਣੀ ਬਚਤ ਨਾਲ ਜੋੜਿਆ ਪੰਜਾਂ ਦਾ ਨੋਟ ਸ਼ੇਰਵਾਨੀ ਦੀ ਜੇਬ ਵਿੱਚ ਪਾਈ ਰੱਖਦੀ ਤੇ ਉਸ ਨੂੰ ਹਵੇਲੀ ਵਿੱਚੋਂ ਬਾਹਰ ਤੋਰ ਦਿੰਦੀ। ਇਸ ਸਮੇਂ ਉਸ ਦੇ ਦਿਲ ਵਿੱਚ ਰਾਸਾਂ ਦੇਖਣ, ਕਵਾਲੀਆਂ ਸੁਣਨ ਤੇ ਖਾਨਾ ਬਦੋਸ਼ਾਂ ਨੂੰ ਦੇਖਣ ਦਾ ਚਾਅ ਹੁੰਦਾ ਸੀ। ਜੀਨਤ ਇੱਕ ਮਿਸਾਲੀ ਧੀ ਸੀ, ਜਿਸ ਨੇ ਆਪਣੇ ਬਾਪ ਦਾ ਲਿਆਂਦਾ ਸਾਕ ਕਬੂਲ ਕਰ ਲਿਆ, ਜਦਕਿ ਉਸ ਦਾ ਪਤੀ ਉਸ ਦੇ ਕੱਦ ਤੋਂ ਅੱਧਾ ਸੀ। ਉਸ ਦੇ ਦੰਦ ਖਰਾਬ ਸਨ ਤੇ ਅੱਖਾਂ ਚੁੰਨ੍ਹੀਆਂ ਤੇ ਨਜ਼ਰ ਕਮਜ਼ੋਰ ਸੀ। ਉਹ ਅਨਪੜ੍ਹ ਤੇ ਵਿਹਲਾ ਫਿਰਨ ਵਾਲਾ ਸੀ। ਉਹ ਆਪਣੇ ਪਿਓ ਦੀ ਜ਼ਮੀਨ ਵੇਚ-ਵੇਚ ਕੇ ਸ਼ਰਾਬ ਤੇ ਸਿਗਰਟਾਂ ਪੀਂਦਾ ਰਹਿੰਦਾ। ਜੀਨਤ ਨੇ ਆਪਣੇ ਬਾਪ ਅੱਗੇ ਕੋਈ ਫਰਿਆਦ ਨਾ ਕੀਤੀ ਤੇ ਨਾ ਹੀ ਕੋਈ ਹੰਝੂ ਕੱਢਿਆ ਸੀ। ਫਿਰ ਜੀਨਤ ਹਰ ਸਾਲ ਇੱਕ ਬੱਚੇ ਨੂੰ ਜਨਮ ਦੇਣ ਲੱਗੀ ਤੇ ਬੱਚਿਆਂ ਦੇ ਖਲਜਗਣ ਵਿੱਚ ਫਸੀ ਉਹ ਕਿੰਨਾ-ਕਿੰਨਾ ਚਿਰ ਆਪਣੇ ਬਾਪ ਦੇ ਘਰ ਫੇਰਾ ਵੀ ਨਾ ਮਾਰ ਸਕਦੀ। ਜੀਨਤ ਇੱਕ ਮਿਸਾਲੀ ਮਾਂ ਸੀ। ਉਸ ਦੇ ਸੱਤੇ ਦੇ ਸੱਤੇ ਬੱਚੇ ਸਾਫ਼-ਸੁਥਰੇ, ਸੋਹਣੇ ਤੇ ਸੁੰਦਰ ਸਨ। ਉਹ ਪੜ੍ਹਾਈ ਤੇ ਖੇਡਾਂ ਵਿੱਚ ਸਭ ਤੋਂ ਅੱਗੇ ਸਨ। ਉਸ ਦੀ ਕੁਛੜਲੀ ਧੀ ਗੁੱਡੀ ਵਰਗੀ ਪਿਆਰੀ ਸੀ। ਉਸ ਦੇ ਬੱਚਿਆਂ ਦਾ ਉੱਠਣ ਬੈਠਣ ਤੇ ਗੱਲ ਕਰਨ ਦਾ ਸਲੀਕਾ ਦੇਖ ਕੇ ਲੋਕ ਹੈਰਾਨ ਰਹਿੰਦੇ ਸਨ। ਜਦੋਂ ਕੋਈ ਬੱਚਾ ਬਿਮਾਰ ਹੁੰਦਾ ਤਾਂ ਜੀਨਤ ਉਸ ਦਾ ਪੂਰਾ ਦਵਾ ਦਾਰੂ ਕਰਦੀ। ਉਹ ਉਹਨਾਂ ਨੂੰ ਪੜ੍ਹਾਉਣ ਲਈ ਆਪ ਪੜ੍ਹਦੀ। ਫਿਰ ਉਸ ਦਾ ਵੱਡਾ ਮੁੰਡਾ ਕਾਲਜ ਚਲਾ ਗਿਆ। ਉਹ ਬਹੁਤ ਸੋਹਣਾ ਜਵਾਨ ਸੀ। ਫਿਰ ਜੀਨਤ ਦਾ ਘਰ ਵਾਲਾ ਚਾਰ ਦਿਨ ਮਾਮੂਲੀ ਬਿਮਾਰ ਰਹਿਣ ਪਿੱਛੋਂ ਮਰ ਗਿਆ। ਵੱਡੇ ਜ਼ਿਮੀਂਦਾਰ ਦੀ ਮੌਤ ਕਾਰਨ ਲੋਕ ਤੇ ਸਾਕ ਸੰਬੰਧੀ ਖੂਬ ਪਿੱਟੇ ਰੋਏ, ਪਰ ਜੀਨਤ ਦੀ ਅੱਖ ਵਿੱਚੋਂ ਅੱਥਰੂ ਵੀ ਨਾ ਨਿਕਲਿਆ। ਉਹ ਆਪਣੇ ਪਤੀ ਦੀ ਬਿਮਾਰੀ, ਉਸ ਦੀ ਹਾਲਤ ਗੰਭੀਰ ਹੋਣ ਸਮੇਂ, ਉਸ ਦੇ ਮਰਨ ਤੇ ਦਫਨਾਏ ਜਾਣ ਮਗਰੋਂ ਬਿਲਕੁਲ ਸ਼ਾਂਤ ਤੇ ਅਡੋਲ ਰਹੀ। ਲੋਕ ਉਸ ਵੱਲ ਦੇਖ-ਦੇਖ ਕੇ ਹੈਰਾਨ ਹੁੰਦੇ ਸਨ।
ਦਸ ਕੁ ਦਿਨਾਂ ਮਗਰੋਂ ਜੀਨਤ ਆਪਣਾ ਸਮਾਨ ਤੇ ਬੱਚੇ ਲੈ ਕੇ ਆਪਣੇ ਮਾਪਿਆਂ ਦੇ ਘਰ ਆ ਗਈ। ਉਸ ਦੇ ਬਾਪ ਦੇ ਘਰ ਵਿੱਚ ਉਸ ਨੂੰ ਸਾਰੇ ਪਿਆਰ ਕਰਦੇ ਸਨ। ਲੋਕ ਹੈਰਾਨ ਸਨ ਕਿ ਉਹ ਆਪਣੇ ਪਤੀ ਦੀ ਮੌਤ ਉੱਤੇ ਰੋਈ ਕਿਉਂ ਨਹੀਂ। ਕਈ ਮਹੀਨੇ ਬੀਤ ਗਏ। ਜਦੋਂ ਵੀ ਕੋਈ ਜੀਨਤ ਆਪਾ ਦੇ ਪਤੀ ਦੀ ਗੱਲ ਕਰਦਾ ਤਾਂ ਉਹ ਚੁੱਪ ਹੋ ਜਾਂਦੀ। ਇੱਕ ਦਿਨ ਕਹਾਣੀਕਾਰ ਨੇ ਉਸ ਨੂੰ ਪੁੱਛਿਆ, ਉਸ ਨੇ ਆਪਣੇ ਮਾਲਕ ਦੇ ਆਪਣੇ ਸਿਰ ਉੱਤੋਂ ਉੱਠ ਜਾਣ ਕਾਰਨ ਕੋਈ ਅੱਥਰੂ ਕਿਉਂ ਨਹੀਂ ਕੱਢਿਆ? ਜੀਨਤ ਨੇ ਉੱਤਰ ਦਿੱਤਾ ਕਿ ਉਸ ਦਾ ਕੋਈ ਮਾਲਕ ਜਾਂ ਪਤੀ ਨਹੀਂ ਸੀ। ਉਸ ਨੇ ਇੱਕ ਦਿਨ ਵੀ ਉਸ ਨੂੰ ਆਪਣਾ ਪਤੀ ਨਹੀਂ ਸੀ ਸਮਝਿਆ ਤੇ ਉਹ ਇੱਕ ਪਲ ਲਈ ਵੀ ਉਸ ਦੀ ਤ੍ਰੀਮਤ ਨਹੀਂ ਸੀ ਬਣੀ। ਕੋਈ ਕਿਸੇ ਦੇ ਬੱਚਿਆਂ ਦਾ ਪਿਓ ਹੋ ਸਕਦਾ ਹੈ, ਪਰ ਉਹ ਉਸ ਦੇ ਦਿਲ ਦਾ ਰਾਂਝਾ ਨਹੀਂ ਹੋ ਸਕਦਾ। ਕਿਸੇ ਦੀ ਮਰਜ਼ੀ ਤੋਂ ਬਿਨਾਂ ਕੋਈ ਕਿਸੇ ਦਾ ਘਰ ਵਾਲਾ ਹੋ ਸਕਦਾ ਹੈ, ਦਿਲ ਵਾਲਾ ਨਹੀਂ ਹੋ ਸਕਦਾ। ਇਹ ਕਹਿ ਕੇ ਉਹ ਫੁੱਟ-ਫੁੱਟ ਕੇ ਰੋਣ ਲੱਗੀ। ਕੁਝ ਵਰ੍ਹੇ ਬੀਤਣ ਮਗਰੋਂ ਜੀਨਤ ਫਿਰ ਪਿੰਡ ਦੀ ਜਿੰਦ-ਜਾਨ ਬਣ ਗਈ। ਉਹ ਹੱਸਦੀ, ਹਸਾਉਂਦੀ ਤੇ ਕੰਮ ਕਰਦੀ ਰਹਿੰਦੀ। ਉਸ ਦੇ ਮੂੰਹ ਤੋਂ ਗੁੰਮ ਹੋਈ ਲਾਲੀ ਮੁੜ ਪਰਤ ਆਈ। ਆਪਣੇ ਕੱਦ ਤੇ ਲੰਮੇ ਵਾਲਾਂ ਕਰਕੇ ਉਹ ਅਸਮਾਨੀ ਪਰੀ ਲੱਗਦੀ ਸੀ। ਹਰ ਵਿਹੜੇ ਵਿੱਚ ਉਸ ਦੀ ਉਡੀਕ ਕੀਤੀ ਜਾਂਦੀ ਸੀ।